ਕੀ ਕਰਦਾ ਇਸ ਵੇਲੇ?
ਘੋੜੀ ਦੀ ਸਵਾਰੀ ਕਰਨ ਲੱਗੇ ਸੀ।
ਇਸ ਵੇਲੇ ਕਿਹੜੀ ਸਵਾਰੀ ਕਰੇ ਯਾਰ ਤੂੰ?
ਕੁਛ ਨਹੀਂ ਹੁੰਦਾ, ਦੇਖਦੇ ਆਂਗੇ ਕਰਕੇ। ਵਾਹਵਾ ਟਾਈਮ ਹੋ ਗਿਆ ਕਰਿਆ ਨੀਗਾ।
ਅੱਛਾ।
ਸਵਾਰੀ ਨਹੀਂ ਕਰੀ।
ਘੋੜੀ ਤਾਂ ਥੋੜੀ ਆ, ਗੱਦੀ ਉਰਾਂ ਫੜਾ ਦੇਣਾ।
ਗੱਦੀ ਉਰੇ ਧਰ।
ਲਗਾਮ ਪਾ ਲਈ ਨਾ?
ਹਾਂ, ਦੇਖਦੇ ਆਂਗੇ ਕੋਸ਼ਿਸ਼ ਕਰਕੇ ਤਾਂ।
ਤੇਥੋਂ ਪਾਉਣੀ ਨਹੀਂ ਘੋੜੀ ਨੂੰ ਲਗਾਮ।
ਅੱਗੇ ਤਾਂ ਪਵਾ ਲੈਂਦੀ।
ਨਹੀਂ ਪਾਉਂਦੀ, ਨਹੀਂ ਪਾਉਂਦੀ। ਇਹ ਲੱਤ ਮਾਰੂ ਇਹ, ਨਹੀਂ ਪਾਉਂਦੀ। ਚੱਲ।
ਬਾਹਲਾ ਰੱਸਾ ਫੜ ਲੈਣਾ।
ਨਹੀਂ ਪਾਉਂਦੀ। ਇਹਨੇ ਲੱਤ ਟੁੱਟਣੀ ਤੇਰੇ, ਨਹੀਂ ਪਾਉਣੀ। ਲੱਗ ਜੂ ਪਤਾ। ਲੱਤ ਨੇੜੇ ਨਹੀਂ ਪਾਉਂਦੀ ਉਹ।
ਪਵਾਉਂਦੀ ਨਹੀਂ।
ਪਵਾ ਲੂ ਲਗਾਮ, ਪਵਾ ਲੂ।
ਹਾਂ, ਲਗਾਮ ਤੇ ਉਹਦੀ ਭੱਜਦੀ, ਆਉਂ ਭੱਜਦੀ ਨਹੀਂ।
ਅੱਛਾ। ਇਹ ਲੱਤ ਮਾਰੂ, ਨੇੜੇ ਨਾ ਹੋਏ ਨਾ।
ਉਹਦੀ ਘੁੰਮ ਜਾਂਦੀ ਐ।
ਅਰਮਾਨ, ਤੂੰ ਫੜ ਲੈ ਗਲ ਤੋਂ ਇਧਰੋਂ। ਇਹਨੂੰ ਪਤਾ ਲੱਗ ਗਿਆ ਮੇਰੇ ਤੇ ਲਗਾਮ ਪਾਉਣ ਹੋਣਾ। ਇਹ ਤਾਂ ਹੀ ਨਹੀਂ ਪਾਉਂਦੀ ਬਾਈ।
ਹਾਂ।
ਅਰਮਾਨ, ਫੜੀਂ ਇਧਰੋਂ, ਗਲ ਤੋਂ ਫੜ ਲੈ ਕੁੜੀ ਨੂੰ। ਫੜ ਲੈ, ਕੁਛ ਨਹੀਂ ਹੁੰਦਾ, ਫੜ ਲੈ, ਫੜ ਲੈ। ਇਹ ਚੱਲ ਹੁਣ ਫਿਰ ਚੱਲ।
ਹਾਂ, ਅੱਜ ਕਰਾਂਗੇ ਮਿੱਤਰੋ ਸਵਾਰੀ ਇਹਦੀ।
ਚੱਲ ਪਾ ਲਗਾਮ ਫਿਰ। ਐਂ ਪਾ ਲੈ, ਇਹਨੂੰ ਫੜੀ ਰੱਖਣ ਦੇ।
ਫੜ ਲਾ।
ਬਈ ਤੇਰੇ ਤੋਂ ਲਗਾਮ ਹੀ ਨਹੀਂ ਪਾਉਣੀ ਇਹਨੇ ਮੈਨੂੰ ਲੱਗਦਾ।
ਅੱਗੇ ਤਾਂ ਪਵਾ ਲੈਂਦੀ, ਅੱਜ ਹੀ ਨਹੀਂ ਪਵਾਉਂਦੀ।
ਹਾਂਜੀ। ਉਹ ਸੇਲ ਕਰਤੀ ਭੂਆ ਜੀ। ਹਾਂਜੀ। ਅੱਛਾ ਜੀ। ਅੱਛਾ ਜੀ। ਕਿਵੇਂ ਬਾਈ, ਪੈਂਦੀ ਲਗਾਮ? ਤੇ ਪੈ ਜੂ।
ਪੈ ਗਈ।
ਪੈ ਜੀ, ਪੈ ਜੀ, ਪੈ ਜੀ, ਪੈ ਜੀ, ਪੈ ਜੀ। ਚੱਲ ਬਾਈ, ਚੱਲ ਬਾਈ, ਚੱਲ ਬਾਈ। ਉਹ ਨਿਕਲ ਥੱਲੋਂ।
ਓਹੋ ਹੋ। ਮੂੰਹ ਚੋਂ ਕੱਢ। ਦੁਬਾਰੇ।
ਬਾਈ, ਤੇਰੇ ਤੋਂ ਨਹੀਂ ਪਾਉਂਦੀ, ਮੈਨੂੰ ਪਾਉਣੀ ਪਊ ਇਹ ਤਾਂ।
ਉਹ ਨਹੀਂ, ਦੇਖਦੇ ਆਂਗੇ।
ਅਰਮਾਨ, ਤੂੰ ਪਾ ਦੇਗਾ ਇਹਦਾ। ਮਾਨ, ਤੂੰ ਪਾ ਦੇਗਾ? ਪਾ ਦੇਣਾ ਤੂੰ? ਹੈਂ? ਦੇ ਲੈ ਫਿਰ, ਨਹੀਂ ਅਰਮਾਨ ਪਾਊਗਾ।
ਇਹ ਤਾਂ ਨਹੀਂ ਪੈਂਦੀ ਅੱਜ।
ਅੱਛਾ।
ਅੱਗੇ ਤਾਂ ਪਾ ਦੇਣਾ, ਅੱਜ ਹੀ ਨਹੀਂ, ਪਤਾ ਨਹੀਂ ਕਾਹਤੋਂ ਨਹੀਂ ਪੈਂਦੀ।
ਲੈ ਮੋਬਾਈਲ ਫੜ, ਤੈਨੂੰ ਮੈਂ ਪਾ ਦੇਣਾ। ਭਾਈ, ਤੇ ਲਗਾਮ ਹੀ ਨਹੀਂ ਪੈਂਦੀ ਇਹੋ ਜਿਹੀ ਤੂੰ ਸਵਾਰੀ ਕਰੀ ਅੱਜ।
ਨਾ ਸਵਾਰੀ ਅੱਗੇ ਪਵਾ ਲੈਂਦੀ ਹੈਗੀ, ਪਤਾ ਨਹੀਂ ਹੁਣ ਕਾਹਤੋਂ ਨਹੀਂ। ਲਓ ਵੀ ਮਿੱਤਰੋ, ਪਾ ਲਈ ਫਿਰ ਹੁਣ ਲਗਾਮ। ਹੁਣ ਕਰਨ ਹੁਣ ਕਰਨ ਲੱਗਾਂਗੇ ਸਵਾਰੀ।
ਫਿਰ ਆਪਾਂ।
ਲਾਸਟ ਤੱਕ ਦੇਖੋ ਇੱਕ ਵੀਡੀਓ।
ਕੱਢ ਬਾਹਰ ਜਨੂੰ। ਗੱਦੀ ਐਂ ਧਰਦੀ ਉੱਤੇ।
ਨਾ, ਉਹ ਬੰਨ੍ਹ ਦੋ ਥੱਲੋਂ।
ਠੀਕ।
ਆਹ ਰੱਸੀ ਜਿਹੀ ਬੰਨ੍ਹ ਦਿਓ।
ਪਟਾ ਛੋਟਾ ਘੋੜੀ ਦਾ, ਪੇਟ ਬਹੁਤ ਵੱਡਾ ਹੁਣ।
ਹੂੰ, ਸੂਣ ਵਾਲੀ ਆ ਨਾ।
ਤੇ ਪੂਰੇ ਨਹੀਂ ਆਉਂਦਾ।
ਉਹ ਰੱਸੀ ਨਾਲ ਬੰਨ ਦੋ ਇਹਦੇ ਨਾਲ।
ਕੀ ਆਜੂ ਪੂਰਾ ਯਾਰ, ਖਿੱਚਦੇ ਜੀ ਰਾਜੂ ਨਾ।
ਉਹ ਕਰ ਦਾਂਗੇ।
ਰਮਾਨ ਲਓ ਹੁੱਡਾ ਪਹਿਲਾਂ ਤੂੰ।
ਪਹਿਲਾਂ ਮਾਨੀ ਨੂੰ ਚੜਾਵਾਂਗੇ।
ਹਾਂ ਮਾਨ, ਰਮਾਨ ਓਏ, ਕੌਣ ਲਊ ਹੁੱਡਾ?
ਮੈਂ ਚੜ੍ਹ ਹੀ ਆਉਂਗਾ, ਮਾਨੀ ਨੂੰ ਪੁੱਛੋ।
ਪੈਂਦੀ ਨੀ ਯਾਰ ਇਹਦਾ। ਸਰਾਰ ਛੋਟਾ ਦਾ ਹੁਣ।
ਉਹ ਪੈ ਤਾਂ ਜਾਊਗੀ, ਥੋੜੀ ਆ ਗਈ। ਤੇ ਲਓ ਵੀ ਮਿੱਤਰੋ, ਆਪਾਂ ਪਾਤੀ ਹੁਣ ਗੱਦੀ ਤੇ ਲਗਾਮ ਵੀ ਪਾਤੀ, ਹੁਣ ਕਰਨ ਲੱਗੇ ਆਪਾਂ ਸਵਾਰੀ।
ਲਾਦਾ ਪਟਾ।
ਦੇਖੋ ਫਿਰ।
ਜਿੰਮੀ ਛੱਡਦਾ ਨਾਲ।
ਜਿੰਮੀ ਤੁਸੀਂ ਦੇਖ ਲਓ।
ਹੈ।
ਦੇਖ ਲਓ, ਤੰਗ ਬਹੁਤ ਕਰਦੀ ਆ।
ਛੱਡਣੀ ਪਊ ਫਿਰ, ਨਾਲ ਟੱਲੀ ਖੜਨੀ ਇਹਨੇ।
ਗੇਟ ਫਿਰ ਗੇਟ ਲਾ ਦਿਓ।
ਅਰਮਾਨ ਨੂੰ ਚੜਾ ਪਹਿਲਾਂ, ਅਰਮਾਨ ਨੂੰ।
ਆ ਗੇਟ ਬੰਦ ਕਰਿਓ।
ਕੁਛ ਨਹੀਂ ਹੁੰਦਾ ਹੈਗਾ।
ਇਹ ਤਾਂ ਗੇਟ ਬੰਦ।
ਚਲੋ ਸ਼ਰਮ ਚੜਾ ਫਿਰ ਮਿੰਟ। ਲਿਆ ਭਜਾ ਕੇ ਮੜੀ। ਲੈ ਵੀ ਘੋੜੀ ਦੀ ਕਰਤੀ ਸਵਾਰੀ।
ਸਟਾਰਟ ਕਰਤੀ, ਦੇਖੋ ਮਿੱਤਰੋ।
ਲੈ ਚਾਲ ਪਾ। ਜਿੰਮੀ ਵੀ ਆਉਂਦੀ ਹੈ ਮੇਲ ਦੀ ਨਾਲ। ਚਾਲ ਆਪਣੀ ਨੂਰਾ ਦੀ ਬਹੁਤ ਵਧੀਆ ਹੈ। ਕਰੋ ਚੱਕ ਚਾਲ। ਇੱਕ ਮਿੰਟ ਰੋਕ ਲੈ, ਪਿੱਛੇ ਰਹਿ ਜਾ, ਆਉਣ ਦੇ। ਚੱਲ ਇਹ ਚੱਲ ਚੱਲ, ਹੌਲੀ ਹੌਲੀ। ਅਰੇਬੀਆ ਚਾਲ ਚੱਲਦੀ ਹੈ 35 40 ਦੇ ਇੱਥੇ। ਚਾਲ ਬਹੁਤ ਸੋਹਣੀ, ਭੜਕਾਉਂਦੀ ਤਾਂ ਨਹੀਂ?
ਭੜਕਾਉਂਦੀ ਵਾਲਾ ਗਈ।
ਅੱਛਾ, ਮਾੜਾ ਹੌਲੀ ਰੱਖ, ਥੋੜਾ ਹੌਲੀ ਰੱਖ। ਆਹ ਲੱਤਾਂ ਠੋਕ ਦੇ, ਹੌਲੀ ਹੌਲੀ ਆ ਜਾ, ਹੌਲੀ ਹੌਲੀ ਹੌਲੀ। ਹੌਲੀ ਖਿੱਚ ਖਿੱਚ ਮਾੜਾ ਖਿੱਚ, ਹੌਲੀ ਹੌਲੀ। ਚਾਲ ਬਹੁਤ ਸੋਹਣੀ ਨੂਰਾ। ਇੱਥੇ ਇੱਥੇ ਸਹੀ ਹੈ ਚਾਲ। ਉਹਨਾਂ ਲੈ ਉਹਨਾਂ।
ਇਹ ਚੀਜ਼ ਵੱਧ ਚੱਲਦੀ ਆ।
ਹਾਂ, ਪੱਕੇ ਥਾਂ 'ਚ ਘੱਟ ਤੁਰਦੀ ਆ। ਕਰੋ ਚੱਕ ਬਈ ਚਾਲ ਆਪਣੀ ਨੂਰਾ ਦੀ। ਹੌਲੀ ਹੌਲੀ ਹੌਲੀ। ਜਿੰਮੀ ਵੀ ਨਾਲ ਹੀ ਹੁੰਦੀ ਮਿਲਦੀ। ਇਹਦੇ ਨਾਲ ਪਾਲੀ ਹੈ।
ਪਿਆਰ ਵਾਲਾ ਸੋਹਣਾ ਗਾ। ਪਿਆਰ ਵਾਲਾ ਸੋਹਣਾ ਗਾ।
ਹੂੰ, ਲੜਦੀਆਂ ਲੁੜਦੀਆਂ ਨਹੀਂ ਭੋਰਾ ਵੀ ਹਨਾ।
ਆਹ ਚਾਲ ਠੀਕ ਆ ਨਾ? ਇੱਥੇ ਸਹੀ ਹੈ? ਹੈਂ? ਇੱਥੇ ਸਹੀ ਹੈ? ਮੈਂ ਨਾ ਮੋੜ ਲਾ ਇੱਥੇ ਯਾਰ। ਉਹ ਗੱਡੀ ਆਉਂਦੀ ਹੈ। ਮਾੜਾ ਸਾਈਡ ਤੇ ਕਰ ਲੈ, ਸਾਈਡ ਤੇ। ਇੱਧਰ ਕਰ, ਕੱਚੇ ਥਾਂ ਪੂਰਾ ਲੈ ਅੱਗੇ। ਹੌਲੀ। ਚੱਲ। ਸਹੀ ਹੈ ਇੱਥੇ। ਹੌਲੀ ਰੱਖ ਮਾੜਾ, ਹੌਲੀ ਚੱਲ। ਹੌਲੀ ਰੱਖ। ਬਾਈ, ਸਹੀ ਹੈ ਚਾਲ ਇੱਥੇ। ਚੱਲ, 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 ਚੱਲ। ਹੈਂ? ਇੱਕ ਸਾਈਡ ਤੇ ਕਰ, ਚੱਲ। ਕੁਛ ਨਹੀਂ ਹੁੰਦਾ, ਆਪੇ ਟੱਪ ਜਾ। ਉਹ ਬੱਸ। ਇਹ ਨਾ ਲੱਤ ਕੱਢ ਦੇ ਜਿੰਮੀ ਕਿਤੇ। ਇਹ ਲੱਤ ਹੌਲੀ ਰੱਖ ਸਮਾਨ। ਇਹਨੇ ਲੱਤ ਮਾਰ ਲੈਣੇ, ਮਿੰਟ ਹੀ ਮਾਰਾਂ ਵੇ। ਤਿਆਰੀ ਆ ਪੂਰੀ। ਚੱਲ, ਚੱਲ। ਇੱਧਰ ਤੇ ਯਾਰ, ਸਿੱਧਾ ਤੇ ਘਰ ਵੱਲ ਜਾਏਗਾ। ਬਾਹਰ। ਚੱਲ, ਚੱਲ। ਅੱਗੇ ਟੱਪ ਜਾਣ ਦੇ, ਅੱਗੇ ਟੱਪ ਜਾਣ ਦੇ। ਲੱਤ ਮਾਰੂ ਆਪਣੇ ਦੇ। ਜਾਣ ਦੇ, ਚੱਲ। ਇੱਥੇ ਰੇਵੀਆ ਜਾਂਦੀ ਵੀ 35 40 ਦੇ ਨਾ। ਆਉਂਦਾ ਮਜ਼ਾ ਬਈ ਪੂਰਾ। ਚੱਲ, ਚੱਲ। ਲਈ ਚੱਲ। ਹੌਲੀ ਟੱਪ ਚੱਲ। ਤੇਰੀ। ਲੈ ਵੀ ਆਪਾਂ ਸਵਾਰੀ ਦਿੱਤੀ ਫੁੱਲ ਤੇ ਨੂਰਾ ਵਾਲੀ ਧਰ ਲਵੇ ਹੁਣ। ਜਾਣੀ ਤੇ ਬਹੁਤ ਚਿਰ ਹੋ ਰਿਹਾ ਸੀ, ਇਹਦੀ ਸਵਾਰੀ ਕੀਤੀ ਨਹੀਂ ਸੀ। ਤੇ ਅੱਜ ਕੱਢੀਆਂ ਸੀ ਬਾਹਰ, ਦੇਖੋ ਕਿਵੇਂ ਮਸਤੀਆਂ ਫਿਰਦੀਆਂ। ਬਸ, ਹੌਲੀ, ਹੌਲੀ, ਹੌਲੀ।